ਚੌਂਕੀ ਚਾਰਜ ਦੀ ਜ਼ਿੰਮੇਵਾਰੀ ਹੈ ਨਹੀਂ ਕੋਈ ਵੀ, ਉਹ ਇੱਕ ਸਾਹਿਬ ਨੂੰ ਦੱਸਣਾ
ਲੋ ਪਰੇ ਫਿਰ ਚੱਕ ਕੇ ਮਾਰੋ ਕਿਤੇ। ਤੁਸੀਂ ਦੱਸੋ ਵੀ ਇਹਨਾਂ ਦਾ ਜਿਹੜਾ 12-13 ਲੱਖ ਦੀ ਚੋਰੀ ਹੋਈ ਹੈ, ਬੰਦਿਆਂ ਦਾ ਨਾਂ ਲੈਂਦਾ, ਪੁਲਿਸ ਉਹਨਾਂ ਤੇ ਪੂਰੀ ਅਟੈਂਸ਼ਨ ਨਹੀਂ ਦਿੰਦੀ।
ਜੀ ਤੁਹਾਡਾ?
ਸੁਖਵਿੰਦਰ ਸਿੰਘ।
ਕੀ ਕਾਰਨ ਕੀ ਹੈ ਇੱਥੇ ਤੁਸੀਂ ਇਕੱਠੇ ਹੋਏ ਆ, ਧਰਨਾ ਲਾਇਆ ਵਾ?
ਚੋਰੀ ਹੋ ਗਈ ਭਾਜੀ, 8-9 ਤਰੀਕ ਦੀ ਹੋ ਜਾਵੇ। ਰੋਜ਼ ਇਹਨਾਂ ਕੋਲ ਆਉਂਦੇ ਆ, ਰੋਜ਼ ਦੋ ਵਾਰੀ ਧਰਨਾ ਲਾ ਹਟੇ ਆ ਜੀ, ਇਹਨਾਂ ਕੋਲ ਹੱਲ ਨਹੀਂ ਕਰਦੇ।
ਪੁਲਿਸ ਪ੍ਰਸ਼ਾਸਨ ਸਾਥ ਨਹੀਂ ਦਿੰਦੀ ਤੁਹਾਡਾ?
ਨਹੀਂ ਨਹੀਂ,
ਕੀ ਕਾਰਨ ਕੀ ਹੈ?
ਹੁਣ ਇਹਨੇ ਕੱਲ ਨੂੰ ਆਪਣੀਆਂ ਨਵੀਆਂ ਖਬਰਾਂ ਲੱਗਣੀਆਂ ਸੀ, ਆਹ ਬੰਦਾ ਫੜ ਲਿਆ, ਛੱਡ ਦਿੱਤਾ, ਆਹ ਸੀ ਆਹ ਬੋਲ ਗਿਆ।
ਬਾਈ ਨੇਮ ਹੁੰਦਾ, ਮੈਨੂੰ ਨਾਂ ਦੱਸ। ਬਾਈ ਨੇਮ ਇਦਾਂ ਨਹੀਂ ਹੁੰਦਾ, ਜ਼ਬਾਨੀ ਕਲਾਮੀ।
ਇਹਨੀ ਜੋਤਾ ਫੜ ਕੇ ਉਸੇ ਵੇਲੇ ਇਹਨੀ ਵੀਡੀਓ ਪਾਤੀ, ਅਸੀਂ ਬੰਦੇ ਫੜ ਲਏ ਆ।
ਜੋਤਾ ਕਿੰਨੇ ਫੜਿਆ?
ਇਹਨੀ ਫੜਿਆ ਜੋਤਾ।
ਕਿੰਨੇ?
ਨਹੀਂ, ਜੋਤਾ ਕਹਿੰਦਾ ਆਪਣੇ ਕੀ ਨਾਂ ਦਾ, ਬੰਚ ਫੜ ਲਿਆ ਜੀ।
ਹਾਂ, ਛੱਡਤਾ।
ਬੰਚ ਫੜ ਕੇ ਇਹਨੀ ਉਸੇ ਵੇਲੇ ਰਿਕਵਰੀ ਪਾਤੀ ਵੀ ਹਾਂ ਅਸੀਂ ਬੰਦਾ ਫੜ ਲਿਆ। ਬੰਦਾ ਫੜ ਕੇ ਵੀ ਗਾਹਾਂ ਦੋ ਬੰਦੇ, ਤਿੰਨ ਚਾਰ ਵਾਰੀ ਖਬਰ ਲੱਗ ਚੁੱਕੀ ਆ, ਸਾਨੂੰ ਤਾਂ ਕੋਈ ਖਬਰ ਮਿਲੀ ਨਹੀਂ ਪਈ। ਹਾਂ ਵੀ ਅਸੀਂ ਬਿੰਜੋ ਦੀ ਖਬਰ ਵਿੱਚ ਨਾਲ ਲਾਉਂਦੇ ਆ, ਇੱਕ ਸਾਡੇ ਕਿਸੇ ਦੇ ਵਿੱਚ ਬਿੰਜੋ ਨੂੰ ਨਾਲ ਦੂਆ ਕਰਦੇ ਆ ਉਹਨਾਂ ਦਾ ਕੇਸ ਦਾ ਵੀ ਉਹ ਵੀ ਨਾਲ ਵਾ, ਵਿੱਚੇ ਉਹ ਠੋਕੇ ਆਪਣੇ ਲੋ ਬਲਾ ਲਾਉਂਦੇ ਗਲੋਂ ਜੀ, ਆਪਣੇ ਲੋ ਤਾਂ ਗਲੋਂ ਬਲਾ ਗਲ ਲਾਉਂਦੇ ਆ ਇਹ ਵੀ ਲਾਤੀ ਅਸੀਂ।
ਰੋਕ ਠੋਕਤਾ।
ਕਿੰਨੇ ਕ ਬੰਦੇ ਸੀਗੇ ਜਿਹੜੇ ਚੋਰੀ ਕਰਨ ਆਏ ਹੋ?
ਪਤਾ ਨਹੀਂ ਜੀ, 5-6 ਜਾਣੇ ਸੀਗੇ ਜੀ।
ਹੋਵੇ ਉਹ ਬੋਲੀ ਦਾ।
ਪੁਲਿਸ ਨੇ ਕਿੰਨੇ ਕ ਬੰਦੇ ਚੱਕੇ ਆ ਇਸ ਵੇਲੇ?
ਬੰਦੇ ਤਿੰਨ ਚਾਰ ਦਾ ਚੱਕ ਲਏ ਜੀ, ਪਤਾ ਨਹੀਂ ਹੁਣ ਕਿਹੜੇ ਚੱਕੇ ਕਿਹੜੇ, ਸਾਨੂੰ ਕਹਿੰਦੇ ਦੱਸ ਨਹੀਂ ਸਕਦੇ। ਸਾਨੂੰ ਅਸੀਂ ਪੁੱਛਦੇ, ਕਹਿੰਦੇ ਦੱਸੇ ਨਹੀਂ ਸਕਦੇ ਅਸੀਂ। ਇਹ ਕਹਿੰਦੇ ਬੰਬ ਡਿੱਗੇ, ਪਾਕਿਸਤਾਨ ਚੋਂ ਆਏ ਉਹ ਬੰਦੇ, ਇੱਥੇ ਲੋਕਲ ਬੰਦੇ ਆ ਜੀ ਇਹ।
ਨਾਲ ਗੱਲ ਕਰੀ ਵੀ ਆ।
ਇਹ ਲੋਕਲ ਬੰਦੇ ਨਹੀਂ ਦੱਸ ਸਕਦੇ, ਕਹਿੰਦੇ ਦੌੜ ਜਾਓਗੇ, ਦੌੜਨਾ ਨਹੀਂ ਕਿੱਥੇ ਨੂੰ, ਉਹਨਾਂ ਦੇ ਘਰ ਦੇ ਚੱਕ ਲਓ। ਘਰ ਦੇ ਤਾਂ ਚੱਕ ਸਕਦੇ ਹੀ ਆ, ਨਾ ਕਿਸੇ ਨੂੰ ਚੱਕਣਾ ਨਾ ਵਾਸਤਾ। ਉੱਧਰ ਘੁੰਮੀ ਜਾਂਦੇ ਉਹਨਾਂ ਦਾ ਮਗਰ ਇਦਾਂ ਅਮਲੀ ਲੱਭਦੇ ਆ ਜੀ, ਅਮਲੀ ਦੇ ਮੋਟਰਾਂ ਸੁੱਤੇ ਪਏ ਲੋਕਾਂ ਦੇ।
ਉਹਨਾਂ ਨੂੰ ਪੁੱਛਿਆ ਵੀ ਕਿੱਥੇ ਸਮਾਨ ਸਮੂਨ ਵੇਚਿਆ, ਕੀ ਕੀਤਾ, ਕੁਝ ਵੀ ਪਤਾ ਲੱਗਾ ਕੁਛ?
ਕੋਟ ਫਤੂਹੀ ਵੀ ਧਰਨਾ ਲਾਇਆ ਸੀਗਾ ਤੁਸੀਂ, ਉੱਥੇ ਤੁਹਾਨੂੰ ਕੋਈ ਆਸ਼ਵਾਸਨ
ਹਾਂਜੀ, ਉੱਥੇ 5 ਦਿਨ ਦਾ ਟਾਈਮ ਲਿਆ ਸੀ, ਅੱਜ 7 ਦਿਨ ਹੋ ਗਏ ਜੀ।
ਤੁਸੀਂ ਪੁੱਛਿਆ ਵੀ ਕੀ ਕੀਤਾ ਉਹਦੇ ਚ?
ਪੁੱਛਣਾ ਕੀ ਹੈ ਯਾਰ?
ਫਿਰ ਪੁੱਛਣਾ ਨਹੀਂ, ਧਰਨਾ ਮਹੀਨਾ
ਇੱਥੇ ਹੀ ਆ ਜੋ ਜੀ, ਸਾਹਮਣੇ ਆ ਜੀ ਤੁਹਾਡੇ।
ਹੁਣ ਦੱਸ ਦਿਓ, ਹੁਣ ਦੱਸ ਦਿਓ, ਹੁਣ ਦੱਸ ਦਿਓ।
ਦੋ ਮੋਟਰਸਾਈਕਲ ਚੋਰੀ ਦੇ ਥਾਣੇ ਜਾਏ ਆ, ਕਿਹਾ ਕਹਿੰਦੇ ਸਾਨੂੰ ਪਤਾ ਹੀ ਨਹੀਂ ਮੋਟਰਸਾਈਕਲ ਚੱਕੇ ਮੀਂਹ ਪੈਂਦਾ ਨਾ ਚਿੱਕੜ ਆਪੇ ਦਿਸ ਪੈਂਦਾ। ਗੋਲੀਆਂ ਬਕਾਇਦਾ ਪੁਲਿਸ ਵਾਲੇ ਫੜ ਕੇ ਲੈ ਕੇ ਆਏ ਆ। ਕਹਿੰਦੇ ਸਾਨੂੰ ਪਤਾ ਨਹੀਂ ਕਿਹਨੇ ਫੜ ਕੇ ਲੈ ਕੇ ਪੁਲਿਸ ਵਾਲੇ। ਕਹਿੰਦੇ ਦੋ ਮੋਟਰਸਾਈਕਲ ਵਾਲੇ ਬੰਦੇ ਥਾਣੇ ਅੰਦਰ ਖੜੇ ਆ।
ਆਪਾਂ ਹੁਣ ਐਟ the spot ਆਪਾਂ ਕੀ ਚਾਹੁੰਦੇ ਆ?
2 ਦਿਨ ਦਾ ਟਾਈਮ ਦਿੰਦੇ ਆ ਜੀ, 2 ਦਿਨ ਦਾ ਟਾਈਮ।
ਹੁਣ ਕੀ ਚਾਹੁੰਦੇ ਕੀ ਆ ਹੁਣ
2 ਤੋਂ 3 ਦਿਨ ਦਾ ਕਰ।
ਦੋ ਦਿਨ ਦਾ ਬੰਦਾ ਜੀ, ਲਿਖ ਪੱਤਰ ਦੇਣਾ ਜੀ, ਲਿਖ ਕੇ।
3 ਦਿਨ ਦੇ
ਲਿਖ ਕੇ ਲੈਣਾ ਜੀ ਅਸੀਂ ਵੀ ਹਾਂ ਤੁਹਾਡੀ ਮਾਲ ਦੀ ਰਿਕਵਰੀ ਦੇਵਾਂਗੇ ਅਸੀਂ।
ਪਹਿਲਾਂ ਹੁਣ ਚੁੱਪ ਕਰ 2 ਮਿੰਟ। ਗੱਲ ਇਹ ਆ ਭਈ
ਹਾਂਜੀ ਜਨਾਬ, ਆਹ ਧਰਨੇ ਦਾ ਕੀ ਕਾਰਨ ਸੀ ਜਿਹੜਾ ਮਾਹਿਲਪੁਰ ਥਾਣੇ ਮੂਹਰੇ ਲੱਗਾ ਜੀ?
ਤੇ ਧਰਨਾ ਰੀਲੇ ਪਿੰਡ ਇੱਕ ਚੋਰੀ ਹੋਈ ਸੀ, ਉਹਦੇ ਸੰਬੰਧੀ ਹੈਗਾ ਵੀ ਬੰਦੇ ਨਹੀਂ ਫੜਦੀ ਪੁਲਿਸ, ਬਟ ਇਹ ਧਰਨਾ ਜਿਹੜਾ ਰੌਂਗ ਲਾਇਆ ਇਹਨਾਂ ਨੇ, ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ, ਦੇਖਦੇ ਹਾਂ ਕੀ ਕਾਰਵਾਈ ਕਰਦੇ ਆ।
ਕਿੰਨੇ ਬੰਦੇ ਸੀਗੇ ਜੀ ਚੋਰੀ ਵਾਲੇ?
ਮਕਸਦ ਹੈਗਾ ਵੀ ਇਹ ਸਾਡੇ ਨਾਲ ਗੱਲ ਨਹੀਂ ਕਰਦੇ ਇੱਕ ਵਾਰੀ ਵੀ ਆ ਕੇ, ਬਸ ਆਪਣੇ ਇਹ ਸਾਡੀ ਰਿਕਵਰੀ ਕਰਾਈ ਜਾਵੇ। ਅਸੀਂ ਇਹਦੇ ਵਿੱਚ ਬੰਦੇ ਜਿਹੜੇ ਟਰੇਸ ਕੀਤੇ ਆ, ਉਹ ਟਰੇਸ ਕਰਨ ਤੋਂ ਬਾਅਦ ਤਿੰਨ ਚਾਰ ਬੰਦੇ ਜਿਹੜੇ ਉਹ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜਤੇ ਆ। ਦੋ ਬੰਦੇ ਵਿੱਚ ਗ੍ਰਿਫਤਾਰ ਕਰਨੇ ਅਜੇ ਬਾਕੀ ਆ ਤੇ ਉਹਨਾਂ ਤੇ ਟਰੈਪ ਲੱਗਾ। ਮੈਂ ਕਈ ਵਾਰੀ ਸਮਝਾਇਆ ਵੀ ਇਹਨਾਂ ਨੂੰ ਵੀ ਆ ਕੇ ਗੱਲ ਤਾਂ ਕਰੋ ਸਾਡੇ ਨਾਲ, ਬਟ ਨਹੀਂ ਕੋਈ ਸੁਣਨ ਲਈ ਰਾਜੀ ਨਹੀਂ।
ਟੋਟਲ ਕਿੰਨੇ ਬੰਦੇ ਸੀਗੇ ਜੀ?
ਟੋਟਲ 6 ਬੰਦੇ ਸੀ ਵਾਰਦਾਤ ਵਿੱਚ।
ਤੇ ਕਿੰਨੇ ਕੁ ਸਰ ਚੱਕ ਹੋ ਗਏ ਉਹ?
ਤਿੰਨ ਜੇਲ੍ਹ 'ਚ ਭੇਜਤੇ ਆ, ਤਿੰਨ ਰਹਿੰਦੇ ਗ੍ਰਿਫਤਾਰ ਕਰਨੇ ਬਾਕੀ ਆ।
ਕਿਹੜੇ ਕਿਹੜੇ ਚੱਕ ਲਏ ਜਨਾਬ?
ਇੱਕ ਭਾਰਤ ਵੰਸ਼ ਆ ਲੜਕੇ ਦਾ ਨਾਮ, ਇੱਕ ਗੁਰਵੀਰ ਆ ਤੇ ਇੱਕ ਇਹਦੇ ਵਿੱਚ ਰਵੀ ਆ ਮੁੰਡਾ। ਉਹ ਤਿੰਨਾਂ ਦੀ ਗ੍ਰਿਫਤਾਰੀ ਪਈ ਆ।